ਮੇਰਾ ਨਾਮ ਸਰਦੂਲ ਸਿੰਘ ਹੈ ਜੀ।
ਹਾਂਜੀ।
ਸਰਦੂਲ ਸਿੰਘ।
ਅੱਛਾ ਸਰਦੂਲ ਜੀ,
ਹੋਈ ਰਾਹੁਲ ਜੀ ਨਾਲ। ਹਾਂਜੀ,
ਕੀ ਗੱਲਬਾਤ ਹੋਈ ਤੁਹਾਡੀ, ਤੁਸੀਂ ਕੀ ਗੱਲ ਰੱਖੀ ਹੈ?
ਅਸੀਂ ਮੇਨ ਤੇ ਉਹਨਾਂ ਨੂੰ ਇਹੋ ਹੀ ਮੰਗ ਰੱਖੀ ਆ ਕਿ ਜਿਹੜਾ ਰਾਵੀ ਦਰਿਆ ਵਾ, ਸਾਡੀ ਜ਼ਮੀਨ ਜਿਹੜੀ ਖੋਰ ਰਿਹਾ ਵਾ, ਕਿਉਂਕਿ ਅੱਗੇ ਤੋਂ 20 ਕਿੱਲੇ ਉਰੇ ਆ ਗਿਆ ਦਰਿਆ, 60 50 ਤੋਂ 60 ਏਕੜ ਦੇ ਵਿੱਚ ਜਿਹੜੀ ਜ਼ਮੀਨ ਆ ਢਾਹ ਕੇ ਉਰੇ ਆ ਗਿਆ ਵਾ। ਤੇ ਸਾਡੀ ਇਹ ਮੰਗ ਹੈ ਕਿ ਉਹਨੂੰ ਪੱਕਾ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਹਰ ਸਾਲ ਸਾਡੀ ਬਰਬਾਦੀ ਹੁੰਦੀ, ਫਸਲਾਂ ਦੀ ਬਰਬਾਦੀ ਹੁੰਦੀ, ਜ਼ਮੀਨਾਂ ਦੀ ਬਰਬਾਦੀ ਹੁੰਦੀ ਆ। ਸਾਡੇ ਇੱਥੇ 7 ਟਰਾਂਸਫਾਰਮ ਇੱਕੋ ਲਾਈਨ 'ਚ ਹੀ, ਦੋ ਮੇਰੇ ਹੀ, ਪੰਜ ਹੋਰ ਹੀ, ਇੱਕ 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 ਇੱਦਾਂ ਸੱਤੇ ਟਰਾਂਸਫਾਰਮ ਸਾਡੇ ਰੁੜ ਗਏ ਨੇ ਜਿਹੜੇ ਮੋਟਰ ਕਨੈਕਸ਼ਨਾਂ ਸੀ। ਸਾਡਾ ਇਹ ਆ ਝੋਨਾ ਮਾਰਿਆ ਗਿਆ ਵਾ। ਸਾਡੀ ਇਹ ਮੰਗ ਆ ਕਿ ਜਿਹੜਾ ਉਹਨੂੰ ਦਰਿਆ ਮਾਰ ਕਰਦਾ ਵਾ, ਉਹਨੂੰ ਪੱਥਰ ਲਾ ਕੇ ਧੁੱਸੀ ਬੰਨ੍ਹ ਕੇ ਪੱਕਾ ਉਹਨੂੰ ਕੀਤਾ ਜਾਏ, ਜਿਹੜਾ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਉਹ ਬਚ ਸਕੇ। ਸਾਨੂੰ ਕਿਸੇ ਖਰਾਬੇ ਦੀ ਨਹੀਂ ਲੋੜ। ਸਰਕਾਰਾਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਆ ਕਿ ਸਾਨੂੰ ਖਰਾਬਾ ਨਹੀਂ ਚਾਹੀਦਾ। ਜਿਹੜਾ ਮਾਨ ਸਾਹਿਬ ਨੇ ਕਿਹਾ ਕਿ 20-20 ਹਜ਼ਾਰ ਏਕੜ ਦਾਂਗੇ, ਪਹਿਲਾਂ ਵੀ ਇਹਨਾਂ ਨੇ ਕਿਹਾ ਸੀ, 23 'ਚ ਹੜ੍ਹ ਆਇਆ ਸੀ ਵੀ ਤੁਹਾਨੂੰ ਖਰਾਬਾ ਜਿਹੜਾ ਵਾ 6700 ਰੁਪਈਆ ਕਿ 6800 ਰੁਪਈਆ ਦਾਂਗੇ ਪ੍ਰਤੀ ਏਕੜ। ਉਦੋਂ ਵੀ ਸਾਨੂੰ ਇਹਨਾਂ ਨੇ ਜਿਹੜਾ ਵਾ ਧੁੰਦਲਾਈ ਐਵੇਂ ਕਰਕੇ ਤੇ ਕੁਝ ਵੀ ਨਹੀਂ, ਗੁੰਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਇਹਨਾਂ ਨੇ। ਮੇਰਾ 20 ਏਕੜ ਉਦੋਂ ਮਰਿਆ ਸੀ, ਇਹਨਾਂ ਨੇ ਮੈਨੂੰ ਆਂਦੇ ਸੀ 5 ਕਿੱਲਿਆਂ ਤੋਂ ਇੱਕ ਜਣੇ ਨੂੰ ਵੱਧ ਨਹੀਂ ਦੇਣਾ, ਤੇ ਉਹ ਵੀ ਜਿਹੜਾ ਲਿਖ ਕੇ 5 ਕਿੱਲਿਆਂ ਦਾ ਲੈ ਗਏ, ਉਹ ਵੀ ਨਹੀਂ ਮੈਨੂੰ ਮਿਲਿਆ। ਤੇ ਜਿਹੜਾ ਪ੍ਰਸ਼ਾਸਨ ਹੈ ਅਜੇ ਤੱਕ ਸਾਡੇ ਕੋਲ ਨਹੀਂ ਬੌੜਿਆ। ਅਸੀਂ ਬੜੇ ਰਾਹੁਲ ਆਏ ਆ, ਰਾਹੁਲ ਜੀ ਆਏ ਆ, ਹੋਰ ਸਾਡੇ ਤੱਕ ਨਹੀਂ ਪਹੁੰਚਿਆ ਕੋਈ ਨਹੀਂ ਜੀ ਸਾਡੇ ਤੱਕ ਆਇਆ, ਨਾ ਕੋਈ ਪ੍ਰਸ਼ਾਸਨ ਹੀ ਆਇਆ।
ਅੱਜ ਫਿਰ ਰਾਹੁਲ ਆਏ ਆ ਤੇ ਇੱਕ ਕਿਵੇਂ ਦਾ ਇਹ ਅੱਗੋਂ ਜਦੋਂ ਤੁਸੀਂ ਆਪਣੀ ਗੱਲ ਰੱਖ ਰਹੇ ਸੀ ਜੇ ਕਿੰਨੇ ਕੁ ਧਿਆਨ ਨਾਲ?
ਹਾਂਜੀ, ਉਹਨਾਂ ਨੇ ਪੂਰੇ ਧਿਆਨ ਨਾਲ ਸੁਣੀ ਆ। ਉਹਨਾਂ ਨੇ ਇਹ ਕਿਹਾ ਹੈ, ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜਾ ਮੁੱਦਾ ਵਾ ਉਹ ਲਿਖ ਕੇ ਲੈ ਗਏ ਨੇ। ਉਹਨਾਂ ਕਿਹਾ ਵੀ ਅਸੀਂ ਇਹ ਜਿਹੜਾ ਮੁੱਦਾ ਵਾ ਤੁਹਾਡੇ ਜਿਹੜਾ ਪਿੰਡ ਦਾ ਤੁਸੀਂ ਬੰਨ੍ਹ ਦਾ ਜਿਹੜਾ ਪੱਥਰ ਲਾਉਣ ਦਾ, ਦਰਿਆ ਖੋਰ ਕਰ ਰਿਹਾ, ਜਿਹੜੀ 50-60 ਏਕੜ ਜ਼ਮੀਨ 50 ਤੋਂ ਪਲੱਸ ਹੀ ਆ ਕੁਝ, ਜਿਹੜੀ ਇਹ ਜ਼ਮੀਨ ਜਿਹੜੀ ਇਹ ਢਾਈ ਆ, ਉੱਥੇ ਜਿਹੜਾ ਵਾ ਅਸੀਂ ਪੱਥਰ ਲਵਾ ਕੇ ਜਿਹੜੀ ਤੁਸੀਂ ਬੰਦ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ 'ਤੇ ਸਾਡਾ ਨੁਕਸਾਨ ਨਾ ਹੋਏ, ਅਸੀਂ ਉਹਨਾਂ ਨੇ ਕਿਹਾ ਵਾ ਕਿ ਪਾਰਲੀਮੈਂਟ 'ਚ ਮੁੱਦਾ।
ਜੀ ਠੀਕ, ਬਹੁਤ ਬੜੇ ਧਿਆਨ ਦੇ ਨਾਲ ਸਰ ਉਹਨਾਂ ਨੇ ਗੱਲ ਸੁਣੀ ਆ। ਸਾਡੇ ਸਤਿਕਾਰਯੋਗ ਵੀਰ ਹਰਭਜਨ ਸਿੰਘ ਜੀ ਸੀ, ਉਹ ਫਿਰ ਵਾਕਰ ਦੇ ਨਾਲ ਸਾਥੋਂ ਗਾਂਹ ਜਾਇਆ ਜਣਾ, ਇਹਨਾਂ ਨੂੰ ਦੱਸਿਆ ਸੀ ਇਹ ਵੀਰ ਹੋਣੀ ਫੱਤੇ ਵਾਲੇ ਤੋਂ ਆ ਇਹਨਾਂ।
ਕਿ ਤੁਸੀਂ ਸਾਰੇ ਇੱਕ ਇਲਾਕੇ ਤੋਂ ਆਏ ਹੋ, ਕਿਵੇਂ ਦਾ?
ਬਹੁਤ ਧਿਆਨ ਨਾਲ ਉਹਨਾਂ ਗੱਲ ਸੁਣੀ ਹੈ ਜੀ। ਹਾਂਜੀ, ਬਹੁਤ ਵਧੀਆ ਉਹਨਾਂ ਗੱਲ ਸੁਣੀ ਆ ਜੀ। ਬਾਕੀ ਚਲੋ ਅਸੀਂ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ 5 ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਦਾ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਜਿਵੇਂ ਕਿਸਾਨ ਦੇ ਨਾਲ 20 ਕਿੱਲੇ ਜਾਂ 30 ਕਿੱਲੇ ਜ਼ਮੀਨ ਆ, ਉਹਨੂੰ ਸਾਰਾ ਮਿਲਣਾ ਚਾਹੀਦਾ ਜੀ। ਦੂਸਰੀ ਗੱਲ ਇਹ ਵੀ ਜਿਵੇਂ ਸਾਡੇ ਕੱਚੀਆਂ ਪੈਲੀਆਂ ਦੇ ਮੁਆਵਜ਼ੇ ਨਹੀਂ ਮਿਲਦੇ ਜੀ, ਸਾਨੂੰ ਉਹ ਵੀ ਮਿਲਣੇ ਚਾਹੀਦੇ ਆ ਜੀ। ਤੇ ਤੀਜੀ ਗੱਲ ਅਸੀਂ ਇਹ ਕੀਤੀ ਵੀ ਸਾਨੂੰ ਕਮ ਸੇ ਕਮ ਦਰਿਆ ਦੀ ਖਲਾਈ ਕੀਤੀ ਜਾਵੇ, ਉਹਨੂੰ ਨਹਿਰੀ ਵਿਭਾਗ ਦਿੱਤਾ ਜਾਵੇ ਕੰਮ, ਕਿਉਂਕਿ ਜ਼ਮੀਨਾਂ ਜਿੰਨੀਆਂ ਵੀ ਸਾਡੇ ਦਰਿਆ ਏਰੀਏ ਦੇ ਵਿੱਚ ਨੇ, ਮਾਲਕੀ ਜ਼ਮੀਨਾਂ ਨੇ, ਉਹਦੇ ਵਿੱਚ ਕੋਈ ਦਰਿਆ ਏਰੀਏ ਜ਼ਮੀਨ ਖਰੀਦੀ ਨਹੀਂ ਹੋਈ, ਸਾਰੀਆਂ ਜ਼ਮੀਨਾਂ ਮਾਲਕ ਦੇ ਨਾਂ ਤੇ ਆ। ਤੇ ਉਹਦੇ ਵਿੱਚ ਇੱਕ ਵੀ ਮਰਲਾ ਸਰਕਾਰੀ ਜ਼ਮੀਨ ਨਹੀਂ ਹੈਗੀ ਜਾਂ ਦਰਿਆ ਦੇ ਏਰੀਏ ਦੀ ਜ਼ਮੀਨ ਨਹੀਂ ਹੈਗੀ ਜਿਹਦੇ ਵਿੱਚ ਸਾਡੇ ਦਰਿਆ ਦੇ ਵਿੱਚ ਪਾਣੀ ਆ ਜਾਂਦਾ। ਕਿਉਂ ਕਿਸਾਨਾਂ ਨੂੰ ਮਾਰ ਦਿੰਦੇ, ਹਰ ਵਾਰ ਦੀ ਵਾਰੀ ਮਾਰਦੇ, ਪਹਿਲਾਂ 23 ਦੀ ਮਾਰ ਪੈ ਗਈ, 19 ਦੀ ਪੈ ਗਈ, ਹੁਣ ਉਸ ਤੋਂ ਬਾਅਦ 25 ਦੀ ਪੈ ਗਈ ਆ। ਇੱਕ ਕਿਸਾਨ ਮੰਨ ਕੇ ਚਲੋ ਨਹਿਰ ਦਾ ਪਾਣੀ ਚੋਰੀ ਕਰਦਾ,
बिल्कुल, क्या बातचीत हुई राहुल गांधी आप
ਜੀ
ਉਹਦੇ ਉੱਤੇ ਪਰਚਾ ਉਸੇ ਵੇਲੇ ਹੋ ਜਾਂਦਾ ਕਿਸਾਨ ਦੇ ਉੱਤੇ। ਆਹ ਸਰਕਾਰ ਦਾ ਇੰਨਾ ਪਾਣੀ ਆਇਆ ਏ, ਕੋਈ ਮੁੱਦਾ ਚੁੱਕਿਆ ਸਰਕਾਰ ਨੇ?
कह रहे हैं सबसे बड़ी बात तो ये कहा गया है कि
ਆਹ ਵੀ ਸਰਕਾਰੀ ਪਾਣੀ ਆ।
ਇਸ ਚੀਜ਼ ਦਾ ਕਿਸੇ ਸਰਕਾਰ ਨੇ ਮੁੱਦਾ ਚੁੱਕਿਆ ਵੀ ਅੱਜ ਰੱਖੀ ਹੈ ਜੀ।
ਗੱਲ ਰੱਖੀ ਤੁਸੀਂ ਇਦਾਂ ਦੀ? ਕੀ ਜਵਾਬ ਸੀ ਅੱਗੋਂ?
ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਸਾਨੂੰ ਲਿਖਤੀ ਰੂਪ ਚ ਦਿਓ। ਸਾਡੇ ਪ੍ਰਧਾਨ ਸਾਹਿਬ ਨੂੰ ਉਹਨਾਂ ਆਖਿਆ ਵੀ ਲਿਖਤੀ ਰੂਪ ਦਿਓ, ਅਸੀਂ ਮਸਲਾ ਹੱਲ ਕਰਾਂਗੇ।
ਜੀ ਸਰ ਜੀ, ਹੱਲ ਹੋ ਜਾਣਾ ਸਾਡਾ, 100% ਹੱਲ ਹੋਊਗਾ ਜੀ।
ਆਪਣਾ ਨਾਮ ਦੱਸ।
ਗੁਰਵਿੰਦਰ ਸਿੰਘ ਜੀ, ਪਿੰਡ ਫਤਿਹਵਾਲਾ, ਤਹਿਸੀਲ ਜੀਰਾ ਜੀ।